ਕਾਲਪੁਰ ਦੇ ਪਿਛੇ ਰਿਹਾ। ਦੋ ਵੇਲੇ ਪੰਜ ਜਿਹੜਾ ਅਸੂਲ ਚੀਜ਼ ਹੋ ਗਈ। ਉਹ ਕਿਹੜਾ ਪੱਟਿਆ ਹੋਇਆ ਹੈ। ਚਲੋ। ਲਾਈਟ ਹੋ ਗਈ। ਜੀ। ਹਾਜੀ ਸਰ ਕੀ ਮਾਮਲਾ ਜੀ ਜੀ। ਆ ਇੱਕ 8 ਤਾਰੀਖ ਦੀ ਦੇਰ ਰਾਤ ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਮੁੱਲੇਪੁਰ ਥਾਣੇ ਦੇ ਵਿੱਚ ਉਹ ਇੱਕ ਹਾਈਵੇ ਹਾਈਵੇ ਰੋਬਰੀ ਦਾ ਇਨਸੀਡੈਂਟ ਸੀਗਾ ਜੀਟੀ ਰੋਡ ਦੇ ਉੱਤੇ ਇੱਕ ਟਰੱਕ ਆ ਰਿਹਾ ਸੀਗਾ ਤੇ ਇੱਕ ਫੋਰਚੂਨਰ ਗੱਡੀ 'ਚ ਬੈਠ ਕੇ ਚਾਰ ਜਿਹੜੇ ਨੌਜਵਾਨ ਆਏ ਤੇ ਉਹਨਾਂ ਨੇ ਉਹਨੂੰ ਉਹਦੀ ਅੱਖਾਂ 'ਤੇ ਮਿਰਚ ਪਾ ਪੈਲ ਉਹਨੂੰ ਰੋਕਿਆ ਉਹਦੇ ਮੂਰੇ ਗੱਡੀ ਲਾ ਕੇ ਫਿਰ ਰੋਕ ਕੇ ਉਹ ਜਿਹੜਾ ਬਜ਼ੁਰਗ ਸੀਗਾ ਟਰੱਕ ਜਿਹੜਾ ਚਾਲਕ ਸੀਗਾ ਡਰਾਈਵਰ ਉਹਦੇ ਤੇ ਅੱਖਾਂ 'ਤੇ ਮਿਰਚ ਪਾ ਕੇ ਉਹਨੂੰ ਬਾਹਰ ਸੁੱਟਤਾ ਤੇ ਇੱਕ ਬੰਦਾ ਉਹਨਾਂ ਚੋਂ ਜਿਹੜੀ ਹੈਗੀ ਆ ਟਰੱਕ ਚਲਾ ਕੇ ਅੱਗੇ ਨੂੰ ਆ ਗਿਆ ਤੇ ਤਿੰਨ ਬੰਦੇ ਵਾਪਸ ਫੋਰਚੂਨਰ ਕਰਕੇ ਇਦਾਂ ਖੋਹ ਕਰ ਲਿਆ ਉਹਦਾ ਜਿਹੜਾ ਟਰੋਲਾ ਸੀਗਾ ਤੇ ਉਹ ਫਿਰ ਨਾਲ ਹੀ ਜਦੋਂ ਇਨਫਾਰਮੇਸ਼ਨ ਸਾਡੇ ਤੱਕ ਪਹੁੰਚੀ ਤੇ ਸਾਡੀ ਟੀਮ ਨੇ ਇਹਦੇ ਚ ਕਾਫੀ ਮਿਹਨਤ ਕਰਦੇ ਹੋਏ ਇੱਕ ਬੰਦਾ ਉਹਦੇ ਚੋਂ ਖਿਸਕ ਗਿਆ ਸੀਗਾ ਤੇ ਬਾਕੀ ਤਿੰਨ ਬੰਦੇ ਆਰਾਊਂਡ ਅਪ ਕਰ ਲਏ ਤੇ ਅੱਜ ਅਸੀਂ ਜਸਪਾਲ ਕੋਲ ਉਹਨਾਂ ਨੇ ਇਹ ਜੀ ਪੂਰੀ ਵਾਰਦਾਤ ਕਿੰਨੀ ਸੀ ਦੇਚ ਵੈਪਨ ਦਾ ਵੀ ਇਸਤੇਮਾਲ ਕੀਤਾ ਸੀਗਾ ਵੈਪਨ ਤੋਂ ਪਹਿਲਾਂ ਡਰਾਇਆ ਸੀ ਫਿਰ ਅੱਖਾਂ ਤੇ ਮਿਰਚਾ ਪਾਈ ਸੀਗੇ ਤੇ ਫਿਰ ਜਦੋਂ ਅੱਜ ਜੱਸਾ ਕੋਲੇ ਪੇਸ਼ ਕੀਤਾ ਸੀਗਾ ਸਾਨੂੰ 5 5 ਦਿਨ ਦਾ ਰਿਮਾਂਡ ਮਿਲ ਗਿਆ ਤਿੰਨ ਬੰਦਿਆਂ ਦਾ ਤੇ ਅੱਜ ਸਾਡੀ ਜਿਹੜੀ ਟੀਮ ਸੀਗੀ ਹੁਣ ਸ਼ਾਮ ਨੂੰ ਜਿਹਦੇ ਵਿੱਚ ਐਸ ਐਚ ਓ ਮੂਲੇਪੁਰ ਜਿਹੜੇ ਰਾਜਵੰਦ ਜੀ ਸੀਗੇ ਉਹ ਇਹਨੂੰ ਲੀਡ ਕਰ ਰਹੇ ਸੀਗੇ ਤੇ ਜਦੋਂ ਇਹਦੇ ਵਜ਼ੀਰਾਬਾਦ ਦੇ ਏਰੀਆ ਚ ਆਏ ਤੇ ਇੱਥੇ ਜਦੋਂ ਵੈਪਨ ਦੀ ਰਿਕਵਰੀ ਕਰਨ ਆਏ ਸੀਗੇ ਉਹ ਜਿਹੜਾ ਦੋਸ਼ੀ ਸੀ ਉਹ ਅੱਗੇ ਅੱਗੇ ਜਾ ਰਿਹਾ ਸੀ ਤੇ ਉਹਨਾਂ ਨੇ ਵੈਪਨ ਦੀ ਰਿਕਵਰੀ ਕਰਾਉਣ ਦੇ ਵੇਲੇ ਹੀ ਉਹਨਾਂ ਜਿਹੜਾ ਹੈਗੇ ਸਾਡੀ ਪੁਲਿਸ ਟੀਮ ਤੇ ਫਾਇਰ ਕੀਤਾ ਜਿਹਦੇ ਵਿੱਚ ਸਾਡਾ ਜਿਹੜਾ ਇੱਕ ਮੁਲਾਜ਼ਮ ਹੈ ਹੈੱਡ ਕਨਸਟੇਬਲ ਉਹ ਜ਼ਖਮੀ ਹੋ ਗਿਆ ਤੇ ਉਹਨੂੰ ਵੀ ਇਲਾਜ ਦੇ ਲਈ ਭੇਜਿਆ ਗਿਆ ਤੇ ਜਵਾਬ ਵੀ ਫਾਇਰ ਦੇ ਵਿੱਚ ਤੇ ਉਹ ਵੀ ਜਿਹੜਾ ਸੀਗਾ ਦੋਸ਼ੀ ਜਿਹਦਾ ਕਿ ਨਾਮ ਰੁਪਿੰਦਰਜੀਤ ਸੀਗਾ ਉਹ ਉਹ ਵੀ ਜ਼ਖਮੀ ਹੋ ਗਿਆ ਜਿਹੜਾ ਇਹ ਰੁਪਿੰਦਰਜੀਤ ਸਿੰਘ ਹੈ ਇਹਦੇ ਤੇ ਪਹਿਲਾਂ ਵੀ ਪੰਜ ਪਰਚੇ ਦਰਜ ਹੈ ਜਿਦੇ ਵਿੱਚ ਆਰਮਡ ਡੈਕੋਇਟੀ ਯਾਨੀ ਇਹ ਜਿਹੜੇ ਹਥਿਆਰਬੰਦ ਹਥਿਆਰਬੰਦ ਤਰੀਕੇ ਨਾਲ ਪਹਿਲੇ ਡਕੈਤੀਆ ਕਰਦਿਆ ਰਿਹਾ ਇਸ ਤੋਂ ਇਲਾਵਾ ਆਰਮ ਸੈਕਟਰ ਦੇ ਪਰਚੇ ਇਹਦੇ ਕੋਲ ਪਹਿਲਾਂ ਵੀ ਜਿਹੜੀ ਹੈਗੀ ਆ ਨਜਾਇਜ਼ ਹਥਿਆਰ ਇਹਦੇ ਤੋਂ ਬਰਾਮਦ ਹੋਇਆ ਇਸ ਤੋਂ ਇਲਾਵਾ ਇਹ ਵੱਡੇ ਪੱਧਰ ਦਾ ਡਰੱਗ ਸਮੱਗਲਰ ਵੀ ਹੈ ਇਹਦੇ ਤੇ ਨਸ਼ੇ ਦੇ ਵੀ ਪਰਚੇ ਦਰਜ ਹਤੇ ਇਹ ਬੇਸਿਕਲੀ ਰੋਬਰੀ ਵੀ ਕਰਦਾ ਸੀ ਡਕੈਤੀਆ ਦੇ ਵਿੱਚ ਵੀ ਇਨਵੋਲਡ ਸੀਗਾ ਤੇ ਕਿਉਂਕਿ ਸਾਡਾ ਵੀ ਕਿਉਂਕਿ ਜਿਹੜਾ ਮੇਨ ਇੰਡਸਟਰੀਅਲ ਏਰੀਆ ਹੈ ਸਾਡਾ ਵਜ਼ੀਰਾਬਾਦ ਅੰਬੇ ਮਾਜਰਾ ਵਾਲਾ ਜਿਹੜੀ ਬੈਲਟ ਹੈਗੀ ਆ ਇੱਥੇ ਵੀ ਜ਼ਰੂਰੀ ਦੀ ਨਿਗਾ ਸੀਗੀ ਤੇ ਇੱਥੇ ਵੀ ਇਹ ਖੋਪਗੜਾ ਦੇ ਵਿੱਚ ਇਹਦਾ ਨਾਮ ਸਾਹਮਣੇ ਆਇਆ ਸੀ ਤੇ ਨਸ਼ਾ ਨਸ਼ੇ ਦੀ ਤਸਕਰੀ ਵੀ ਕਰਦਾ ਸੀ ਤੇ ਉਹ ਅੱਜ ਜਿਹੜੀ ਹੈਗੀ ਆ ਸਾਡੀ ਪੁਲਿਸ ਟੀਮ ਨੇ ਇੱਥੇ ਜਦੋਂ ਵੈਪਨ ਰਿਕਵਰੀ ਕੀਤੀ ਸਾਰਾ ਇਨਸੀਡੈਂਟ ਹੋਇਆ ਹੁਣ ਦੋਨੋਂ ਹੀ ਜਿਹੜੇ ਬੰਦੇ ਆ ਸਾਡਾ ਮੁਲਾਜ਼ਮ ਤੇ ਉਹ ਦੋਸ਼ੀ ਹੈ ਉਹ ਫਿਲਹਾਲ ਉਹ ਜੇਰੇ ਲਾਜਨ ਐਂਡ ਅੱਗੇ ਜ ਮੇਰੀ ਲੋਕਾਂ ਨੂੰ ਇਹ ਹੀ ਅਪੀਲ ਹੈ ਕਿ ਤੁਸੀਂ ਜਿਹੜੇ ਚੰਗੇ ਬੰਦੇ ਹੈ ਜਿਹੜੇ ਮੋਤਬਰ ਬੰਦੇ ਹੈ ਤੁਹਾਨੂੰ ਕਿਸੇ ਵੀ ਤਰੀਕੇ ਦੀ ਕਿਸੇ ਵੀ ਕ੍ਰਾਈਮ ਨੂੰ ਲੈ ਕੇ ਜਿੱਦਾਂ ਕਿ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਸਾਡੇ ਕੋਲ ਸਟ੍ਰਿਕਟ ਗਾਈਡਲਾਈਨਸ ਹੈ ਸਾਡੀ ਟੀਮ ਦੇ ਉੱਤੇ ਕੰਮ ਵੀ ਕਰ ਰਹੀ ਹੈ ਪਿੱਛੇ ਵੀ ਤੁਹਾਨੂੰ ਪਤਾ ਹੋਣਾ ਦੋ ਤਿੰਨ ਦਿਨ ਪਹਿਲਾਂ ਸਾਡੀ ਸੀਆਈਏ ਦੀ ਟੀਮ ਨੇ 5.5 ਕਿਲੋ ਅਫੀਮ ਦਾ ਵੀ ਇੱਕ ਪਰਚਾ ਦਿੱਤਾ ਸੀਗਾ ਉਹਦੇ ਵਿੱਚ ਪਹਿਲੇ 2.5 ਕਿਲੋ ਅਫੀਮ ਦੇ ਕਰੀਬ ਦਿੱਤਾ ਉਸ ਤੋਂ ਬਾਅਦ ਫਿਰ ਬੈਕਟ੍ਰੈਕ ਦੇ ਵਿੱਚ ਫਿਰ 2.5 ਕਿਲੋ ਆ ਆ ਬਰਾਮਦ ਕੀਤੀ OPM ਉਹ ਵੀ ਇੱਕ ਵੱਡੀ ਜਿਹੜੀ ਇਹ ਕਾਰਵਾਈ ਸੀਗੀ ਪੁਲਿਸ ਵੱਲੋਂ ਤੇ ਇਸ ਤਰੀਕੇ ਦੇ ਕਈ ਪਰਚੇ ਸਾਡੇ ਵੱਲੋਂ ਕੀਤੇ ਜਾ ਰਹੇ ਆ ਬੰਦੇ ਗ੍ਰਫਤਾਰ ਕੀਤਾ ਜਾ ਰਹੇ ਆ ਲੋਕਾਂ ਨੂੰ ਮੇਰੀ ਇਹ ਹੀ اپੀਲ ਹੈ ਤੁਹਾਨੂੰ ਕਿਸੇ ਵੀ ਤਰੀਕੇ ਦੀ ਨਸ਼ੇ ਨੂੰ ਲੈ ਕੇ ਕਿਸੇ ਵੀ ਕ੍ਰਾਈਮ ਨੂੰ ਲੈ ਕੇ ਤੁਹਾਨੂੰ ਜੇ ਆਉਂਦੀ ਹੈ ਤੁਸੀਂ ਇਹ ਸੇਫ ਪੰਜਾਬ ਤੇ ਪਾ ਸਕਦੇ ਹੋ ਨਸ਼ੇ ਨੂੰ ਲੈ ਕੇ ਤੇ ਬਾਕੀ ਕੋਈ ਵੀ ਇਨਫੋਰਮੇਸ਼ਨ ਹੈ ਉਹ 112 ਤੇ ਜਾਂ ਕਿਸੇ ਵੀ ਸਾਡੇ ਅਫਸਰ ਨੂੰ ਦੱਸ ਸਕਦੇ ਹੋ ਤੁਹਾਡੀ ਜਿਹੜੀ ਆਈਡੈਂਟੀਟੀ ਹੈ ਉਹ ਗੁਪਤ ਰੱਖੀ ਜਾਊਗੀ ਐਂਡ ਜਿਹੜੇ ਮਾੜੇ ਬੰਦੇ ਹੈਗੇ ਆ ਜਿਹੜੇ ਨਸ਼ੇ ਦੀ ਤਸਕਰੀ ਕਰਦੇ ਆ ਜਾਂ ਨਸ਼ੇ ਦਾ ਕਾਲਾ ਧੰਦਾ ਕਰਦੇ ਆ ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਸਾਡੀ ਪੁਲਿਸ ਵੱਲੋਂ ਸਖਤ ਚੇਤਾਵਨੀ ਹੈ ਸਾਡੀ ਨਿਗਾਹ ਤੁਹਾਡੇ ਤੇ ਹੈ ਤੇ ਤੁਸੀਂ ਕਿਸੇ ਵੀ ਤਰੀਕੇ ਦੀ ਜੇ ਗੈਰ ਕਾਨੂੰਨੀ ਜਾਂ ਗੈਰ ਸਮਾਜਿਕ ਗਤੀਵਿਧੀ ਦੇ ਵਿੱਚ ਤੁਹਾਡਾ ਜੇਕਰ ਰੋਲ ਪਾਇਆ ਜਾਂਦਾ ਹੈ ਤੇ ਤੁਹਾਡੇ ਤੁਹਾਡੇ ਤੇ ਫੌਰੀ ਫੌਰੀ ਤੌਰ ਤੇ ਜਿਹੜੀ ਹੈਗੀ ਅਬੜਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਕੀ ਕੀ ਨਾਮ ਦੇ ਦੋਸ਼ੀ ਜਿਹੜੇ ਫੜੇ ਨੇ ਜਿਹੜਾ ਅੱਜ ਜਿਹੜਾ ਜ਼ਖਮੀ ਹੋਇਆ ਇਹਦਾ ਨਾਮ ਸੀਗਾ ਰੁਪਿੰਦਰਜੀਤ ਇਸ ਤੋਂ ਇਲਾਵਾ ਦੋ ਹੋਰ ਦੋਸ਼ੀ ਸੀਗੇ ਉਹ ਹਜੇ ਜਿਹੜੀ ਹੈਗੇ ਸਾਡੀ ਗ੍ਰਫਤ ਦੇ ਵਿੱਚ ਹੈਗੇ ਉਹਨਾਂ ਦੀ ਵੀ ਰਿਮਾਂਡ ਮਿਲੀ ਹੋਈ ਹੈ ਤੇ ਫਰਦਰ ਪੁੱਛਗ취ਨਾ ਕੋਲੋਂ ਜਾਰੀ ਹੈ ਉਹਨਾਂ ਦਾ ਨਾਮ ਸਤਨਾਮ ਤੇ ਗੁਰਮੀਤ ਉਹਨਾਂ ਤੇ ਵੀ ਜਿਹੜੇ ਹੈਗੇ ਆ ਪਰਚੇ ਦਰਜ ਨਸ਼ਿਆਂ ਦੇ ਪਰਚੇ ਦਰਜ ਉਹ ਵੀ ਨਸ਼ੇ ਦੀ ਸਮਗਲਿੰਗ ਤੇ ਪੈਡਲਿੰਗ ਕਰਦੇ ਸੀ ਤੇ ਇਹ ਜਿਹੜੀ ਇੱਕ ਹੋਰ ਤੋਂ ਹੈਗੀ ਹੈ ਬਟ ਇਹਦੇ ਨਾਲ ਨਾਲ ਜਿਹੜਾ ਕਿ ਯੁੱਧ ਨਸ਼ਾ ਵਿਰੋਧਾ ਉਹਦੇ ਤਹਿਤ ਵੀ ਇੱਕ ਵੱਡੀ ਕਾਰਵਾਈ ਹੈ ਕਿਉਂਕਿ ਇਹ ਵੱਡੇ ਪਦਰ ਤੇ ਨਸ਼ੇ ਦੀ ਤਸਕਰੀ ਕਰਦੇ ਸੀ ਜਿਹੜਾ ਮੁਲਾਜ਼ਮ ਜ਼ਖਮੀ ਹੋਇਆ ਉਹਦਾ ਕੀ ਨਾਮ ਹੈ ਉਹਦਾ ਨਾਮ ਹੈ ਜੀ ਹੈੱਡ ਕਨਸਟੇਬਲ ਬਚੱਤਰ ਸਿੰਘ ਹੈ ਉਹ ਵੀ ਫਿਲਹਾਲ ਜਿਹੜੀ ਹੈਗੀ ਉਹਨੂੰ ਜਿਹਰੇ ਜਿਹਰੇ ਇਲਾਜ ਹੈ ਉਹ ਹਸਪਤਾਲ ਦੇ ਵਿੱਚ ਹੈ ਉਹਦਾ ਬਾਕੀ ਆਊਟ ਆਫ ਡੇਂਜਰ ਹੈ ਰਿਕਵਰੀ ਕਿਉਂ ਕੁਛ ਹੋਈ ਨਹੀਂ ਜੀ ਉਹ ਜਿਹਰੇ ਇਲਾਜ ਹੈ ਜੋ ਜਦੋਂ ਉਹਨੂੰ ਇਹ ਫਾਇਰਿੰਗ ਕੀਤੀ ਸੀ ਉਹ ਉਹਦਾ ਪੈਰ ਸਲਿੱਪ ਕਰ ਗਿਆ ਉਹ ਡਿੱਗ ਪਿਆ ਜੀ ਕੀ ਕੁਝ ਰਿਕਵਰੀ ਹੋਈ ਹੈ ਇਹਨਾਂ ਤੋਂ ਇੱਥੇ ਜੀ ਇੱਕ ਤਾਂ ਇੱਥੇ ਵੈਪਨ ਰਿਕਵਰ ਹੋਇਆ ਸਾਨੂੰ ਜੀ ਜਿਹੜਾ ਸੀਗਾ ਨਜਾਇਜ਼ ਅਸਲਾ ਸੀਗਾ ਦੇਸੀ ਕੱਟਾ ਜਿਹੜਾ ਸੀਗਾ ਉਹ ਰਿਵੋਲਵ ਉਹ ਉਹ ਸਾਨੂੰ ਬੱਤੀਬੋਰ ਦਾ ਸੀਗਾ ਉਹ ਸਾਨੂੰ ਇਥੋਂ ਉਹ ਬਰਾਮਦ ਹੋਇਆ ਤੇ ਹੁਣ ਤੱਕ ਜਿਹੜੀ ਫੋਰਚਨਰ ਗੱਡੀ ਹੈ ਤੇ ਜਿਹੜਾ ਉਹ ਟਰੋਲਾ ਸੀਗਾ ਜਿਹੜਾ ਇਹਨਾਂ ਨੇ ਖੋਹ ਕੀਤਾ ਸੀਗਾ ਉਹ ਵੀ ਇਸ ਕੇਸ ਦੇ ਵਿੱਚ ਬਰਾਮਦ ਕੀਤਾ ਜਾ ਚੁੱਕਾ ਹੈ ਜਿਹੜਾ ਚੌਥਾ ਚੌਥਾ ਬੰਦਾ ਹੈ ਜਿਹੜਾ ਕਿ ਜਿਹੜੀ ਫਰਾਰ ਹੋ ਗਿਆ ਸੀ ਮੌਕੇ ਤੇ ਉਹਦੀ ਭਾਲ ਜਾਰੀ ਹੈ